ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾਵਾਂਗੇ ਆਪਾਂ ਟੀਂਡੇ। ਟੀਂਡੇ ਆਪਾਂ ਲਏ ਆ ਅੱਧਾ ਕਿਲੋ। ਟੀਂਡਿਆਂ ਨੂੰ ਆਪਾਂ ਛਿੱਲ ਲੈਨੇ ਆ। ਟੀਂਡਿਆਂ ਦੀ ਆਪਾਂ ਛਿੱਲ ਉੱਪਰ ਉੱਪਰੋਂ ਛਿੱਲ ਲਾਵਾਂਗੇ। ਬਰੀਕ ਬਰੀਕ ਛਿੱਲ ਟੀਂਡਿਆਂ ਦੀ ਇਸ ਤਰ੍ਹਾਂ ਹੀ ਇਹ ਛਿੱਲੇ ਜਾਂਦੇ ਆ। ਟੀਂਡੇ ਇੱਕਦਮ ਕੂਲੇ ਆ, ਕੋਈ ਪੱਕੇ ਟੀਂਡੇ ਨਹੀਂ ਹੈ। ਵੇਖੋ, ਛਿੱਲ ਆਪਣੇ ਆਪ ਐ ਕੂਲੀ ਛਿੱਲ ਲੱਥਦੀ ਇਹਨਾਂ ਦੀ। ਇਸੇ ਤਰ੍ਹਾਂ ਹੀ ਆਪਾਂ ਸਾਰੇ ਟੀਂਡੇ ਛਿੱਲ ਲਵਾਂਗੇ। ਹਾਂਜੀ, ਟੀਂਡੇ ਆਪਾਂ ਛਿੱਲ ਲਏ ਆ ਤੇ ਹੁਣ ਆਪਾਂ ਟੀਂਡਿਆਂ ਨੂੰ ਕੱਟ ਲੈਨੇ ਆ। ਆਪਾਂ ਟੀਂਡੇ ਕੱਟ ਕੇ ਬਣਾਵਾਂਗੇ। ਟੀਂਡੇ ਇੱਕਦਮ ਵੇਖੋ ਕੂਲੇ ਆ ਤੇ ਇਹਨਾਂ ਦੇ ਮੈਂ ਇਸ ਤਰ੍ਹਾਂ ਦੇ ਪੀਸ ਕਰੂੰਗੀ, ਜ਼ਿਆਦਾ ਬਰੀਕ ਨਹੀਂ ਪੀਸ ਕਰਨੇ ਆਪਾਂ। ਨਾ ਜ਼ਿਆਦਾ ਬਰੀਕ, ਨਾ ਮੋਟੇ, ਮੀਡੀਅਮ ਜਿਹੇ ਸਾਈਜ਼ ਦੇ ਰੱਖਾਂਗੇ ਆਪਾਂ। ਟੀਂਡੇ ਆਪਾਂ ਕੱਟ ਕੇ ਤਿਆਰ ਕਰ ਲਏ ਆ। ਟੀਂਡੇ ਵੇਖੋ, ਆਪਾਂ ਆਹ ਸਾਈਜ਼ ਦੇ ਟੀਂਡੇ ਕੱਟੇ ਆ। ਟੀਂਡੇ ਚ ਜਲਦੀ ਗਲ ਜਾਂਦੇ ਆ। ਤੇ ਹੁਣ ਆਪਾਂ ਰੱਖਦੇ ਆ ਗੈਸ ਤੇ ਕੜਾਹੀ। ਟੀਂਡਿਆਂ 'ਚ ਅਸੀਂ ਪਾਵਾਂਗੇ ਦੋ ਪਿਆਜ਼ ਮੈਂ ਵੱਡੇ ਬਰੀਕ ਕੱਟ ਲਏ ਸੀ। ਇੱਧਰ ਮੈਂ ਅਦਰਕ ਤੇ ਲਸਣ ਕੱਟ ਲਿਆ ਸੀ ਬਰੀਕ ਬਰੀਕ। ਦੋ ਟਮਾਟਰ ਆਪਾਂ ਗ੍ਰਾਈਂਡ ਕਰ ਲਏ ਤੇ ਵਿੱਚ ਮੈਂ ਮਿਰਚਾਂ ਪਾਈਆਂ ਸੀ, ਵਿੱਚ ਮਿਰਚਾਂ ਵੀ ਗ੍ਰਾਈਂਡ ਕਰ ਲਈਆਂ। ਤੇ ਹੁਣ ਆਪਾਂ ਰੱਖਾਂਗੇ ਕੜਾਹੀ। ਕੜਾਹੀ 'ਚ ਪਾਉਂਦੇ ਆ ਜੀ ਆਪਾਂ। ਹਾਂਜੀ, ਆਪਾਂ ਤੇਲ ਪਾ ਦਿੱਤਾ। ਤੇਲ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਹੋਣ ਦੇਵਾਂਗੇ। ਤੇਲ ਗਰਮ ਹੋ ਗਿਆ ਜੋ, ਮੈਂ ਚਮਚੇ ਦਾ ਇੱਕ ਜੀਰਾ ਪਾ ਦਾਂਗੇ। ਜੀਰਾ ਸਾਡਾ ਭੁੰਨ ਹੋ ਗਿਆ, ਨਾਲ ਹੀ ਪਾ ਦਾਂਗੇ ਆਪਾਂ ਲਸਣ, ਅਦਰਕ। ਮਿਕਸ ਕਰ ਲੈਨੇ ਆਪਾਂ। 1 ਮਿੰਟ ਵਾਸਤੇ ਬਰਾਊਨ ਹੋ ਗਿਆ। ਹੁਣ ਆਪਾਂ ਪਾ ਦਾਂਗੇ ਪਿਆਜ਼। ਪਿਆਜ਼ਾਂ ਨੂੰ ਵੀ ਆਪਾਂ ਗੋਲਡ ਬਰਾਊਨ ਕਰ ਲਵਾਂਗੇ।
ਪਿਆਜ਼ ਸਾਡੇ ਚੰਗੀ ਤਰ੍ਹਾਂ ਗੋਲਡ ਬਰਾਊਨ ਹੋ ਗਏ ਆ ਤੇ ਹੁਣ ਪਾ ਦਾਂਗੇ ਆਪਾਂ ਨਮਕ। ਚਮਚਾ ਇੱਕ ਨਮਕ ਪਾਵਾਂਗੇ, ਚਮਚੇ ਦਾ ਚੌਥਾ ਹਲਦੀ ਪਾਊਡਰ, ਚਮਚੇ ਦਾ ਚੌਥਾ ਹਿੱਸਾ ਲਾਲ ਮਿਰਚ ਕਸ਼ਮੀਰੀ, ਚਮਚੇ ਦਾ ਚੌਥਾ ਹਿੱਸਾ ਪਾ ਦਾਂਗੇ ਕਾਲੀ ਮਿਰਚ ਮਸਾਲਾ। ਟਮਾਟਰ ਮੈਂ ਗ੍ਰਾਈਂਡ ਕੀਤੇ ਸੀ, ਟਮਾਟਰ, ਹਰੀਆਂ ਮਿਰਚਾਂ, ਇਹਨਾਂ ਨੂੰ ਵੀ ਐਡ ਕਰ ਦਿੰਨੇ ਆ। ਫਲੇਮ ਮੈਂ ਗੈਸ ਦਾ ਲੋ ਹੀ ਰੱਖਿਆ ਸੀ। ਮਸਾਲੇ ਨੂੰ ਹੁਣ ਹਾਈ ਫਲੇਮ ਤੇ ਭੁੰਨ ਲੈਨੇ ਆ। ਚੰਗੀ ਤਰ੍ਹਾਂ ਮਸਾਲੇ ਨੂੰ ਪਕਾ ਲਾਂਗੇ। ਅਸੀਂ ਮਸਾਲੇ ਨੂੰ ਚੈੱਕ ਕਰ ਲਈਏ ਹੁਣ। ਮਸਾਲਾ ਆਪਾਂ ਚੰਗੀ ਤਰ੍ਹਾਂ ਭੁੰਨ ਲਿਆ ਹੈ। ਮਸਾਲਾ ਚੰਗੀ ਤਰ੍ਹਾਂ ਭੁੱਜਿਆ ਹੋਵੇ, ਸਬਜ਼ੀ ਸਵਾਦ ਬਣਦੀ। 1 ਮਿੰਟ ਵਾਸਤੇ ਹੋਰ ਪਕਾ ਲੈਨੇ ਮਸਾਲੇ ਨੂੰ। ਤੁਸੀਂ ਵੇਖ ਸਕਦੇ ਮਸਾਲੇ ਨੇ ਤੇਲ ਛੱਡ ਦਿੱਤਾ ਤੇ ਮਸਾਲਾ ਸਾਡਾ ਭੁੱਜ ਗਿਆ। ਤੇ ਹੁਣ ਆਪਾਂ ਪਾ ਦੇਵਾਂਗੇ ਟੀਂਡੇ ਕੱਟੇ ਹੋਏ। ਮਿਕਸ ਕਰਾਂਗੇ ਟੀਂਡੇ ਪਾ ਕੇ। 2 ਮਿੰਟ ਵਾਸਤੇ ਢੱਕ ਕੇ ਪਕਾਵਾਂਗੇ। 2 ਕੁ ਮਿੰਟ ਹੋ ਗਏ ਸੀ, ਮੈਂ ਢੱਕ ਕੇ ਟੀਂਡੇ ਨੂੰ ਪਕਾਏ ਸੀ। ਹੁਣ ਆਪਾਂ ਟੀਂਡੇ ਚੈੱਕ ਕਰ ਲੈਂਦੇ ਹਾਂ।
ਟੀਂਡੇ ਵੇਖੋ ਮਸਾਲੇ ਨਾਲ ਕਿਸ ਤਰ੍ਹਾਂ ਲਿਪਟੇ ਆ। ਤੇ ਪਾਣੀ ਪਾ ਦਾਂਗੇ ਆਪਾਂ ਥੋੜਾ ਜਿਹਾ। 4-5 ਮਿੰਟ ਵਾਸਤੇ ਢੱਕ ਕੇ ਪਕਾਵਾਂਗੇ। ਹਾਂਜੀ, ਸਬਜ਼ੀ ਚੈੱਕ ਕਰਕੇ ਵੇਖ ਲਈਏ ਆਪਾਂ। ਸਬਜ਼ੀ ਦਾ ਕਲਰ ਵੇਖੋ ਕਿੰਨਾ ਵਧੀਆ ਬਣਿਆ। 2 ਮਿੰਟ ਵਾਸਤੇ ਢੱਕ ਕੇ ਪਕਾਉਂਦੇ ਫੇਰ ਆਪਾਂ। ਸਬਜ਼ੀ ਨੂੰ ਚੈੱਕ ਕਰ ਲੈਂਦੇ ਆਪਾਂ। ਸਬਜ਼ੀ ਮੈਂ ਸਿਮ ਤੇ ਰੱਖੀ ਸੀ। ਹੁਣ ਪਾ ਦਿੰਨੇ ਆਪਾਂ ਧਨੀਆ ਪਾਊਡਰ, ਮਿਕਸ ਕਰਾਂਗੇ। ਸਬਜ਼ੀ ਵੇਖੋ, ਸਬਜ਼ੀ ਗਲ ਗਈ। ਸਬਜ਼ੀ ਨੂੰ ਹੁਣ ਆਪਾਂ ਲਾ ਦੇਵਾਂਗੇ। ਸਬਜ਼ੀ ਦਾ ਕਲਰ ਵੇਖੋ ਤੁਸੀਂ, ਟੀਂਡਿਆਂ ਦੀ ਸਬਜ਼ੀ ਕਿੰਨੀ ਵਧੀਆ ਬਣ ਕੇ ਤਿਆਰ ਹੋਈ। ਤੁਹਾਨੂੰ ਮੇਰੀ ਰੈਸਪੀ ਵਧੀਆ ਲੱਗੀ, ਤੁਸੀਂ ਵੀ ਇਸੇ ਰੈਸਪੀ ਵਰਗੀ ਸਬਜ਼ੀ ਬਣਾਇਓ। ਤੇ ਹੁਣ ਪਾਵਾਂਗੇ ਆਪਾਂ ਧਨੀਆ, ਮਿਕਸ ਕਰ ਲੈਂਦੇ ਆ। ਹੁਣ ਆਪਾਂ ਕਰਾਂਗੇ ਸਰਵ। ਜੀ, ਟਿੰਡਿਆਂ ਸਬਜ਼ੀ ਪਾਉਣੀ ਆਪਾਂ ਬੋਲ 'ਚ। ਸਬਜ਼ੀ ਵੇਖੋ ਕਿੰਨੀ ਹੀ ਵਧੀਆ ਬਣੀ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਵੀਡੀਓ ਵੇਖਣ ਦਾ ਬਹੁਤ ਬਹੁਤ ਤੁਹਾਡਾ ਧੰਨਵਾਦ।